ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਅੱਜ ਆਪਾਂ ਕਣਕ ਲੈ ਕੇ ਚੱਲੇ ਆ ਮਿੱਤਰੋ ਮੰਡੀ, ਕਿਉਂਕਿ ਦੋ ਤਿੰਨ ਦਿਨ ਨਾ ਮੌਸਮ ਜਿਹਾ ਖਰਾਬ ਸੀਗਾ, ਆਪਾਂ ਲੈ ਕੇ ਨਹੀਂ ਜਾ ਸਕੇ। ਵਲੌਗ ਦਾ ਆਪਣਾ ਟਾਈਮ ਤੇ ਹੀ ਹੈ, ਨਾ ਸਮਝਿਓ ਵਲੌਗ ਲੇਟ ਕੀਤਾ। ਤੇ ਦੋ ਕੁ ਦਿਨ ਆਪਾਂ ਖੜਾਈ ਰੱਖੀ ਸੀ ਤੇ ਬਸ ਹੁਣ ਅੱਜ ਆਪਾਂ ਚੱਲੇ ਆ ਮੰਡੀ ਲੈ ਕੇ ਕਣਕ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲੋ ਵੀ ਮਿੱਤਰੋ, ਇੱਥੇ ਕੰਡਾ ਕਰਾਉਣ ਆਏ ਆ, ਵੇਟ ਜਿਹਾ ਕਰਾਉਣ ਆਏ ਆ ਟਰਾਲੀ ਦਾ।
ਲੋ ਵੀ ਮਿੱਤਰੋ, ਆ ਗਏ ਆਪਾਂ ਮੰਡੀ।
फिर बोलना मौसम गड़बड़ हो गया। मैं तो दूसरी रोका हुआ है, इसलिए आ जाएगा और।
ਆ ਉੱਪਰਲੀ ਉਤਰ ਰਹੀ ਹੈ ਨਾ ਪਹਿਲਾਂ।
यानी कि है तो एक ही बीज है, बीज एक ही है, थोड़ा देरी दो लगा लेना ऊपर से ना, अलग थोड़ा चल।
ਲਓ ਜੀ, ਢੇਰੀਆਂ ਲਾਤੀਆਂ ਆਪਾਂ ਤੇ ਬਸ ਹੁਣ ਚੱਲੀਏ ਤੇ ਜਾ ਕੇ ਅੱਜ ਆਪਾਂ ਦੂਜੀ ਵੀ ਵਢਾਉਣੀ ਹੈ ਕਣਕ ਜਿਹੜੀ ਰਹਿ ਗਈ ਸੀਗੀ, ਤੇ ਅੱਜ ਉਹ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਵੀ ਬਸ ਹੁਣ ਚੱਲੇ ਹਾਂ ਆਪਾਂ ਘਰ ਨੂੰ ਤੇ ਘਰ ਜਾ ਕੇ ਮਿਲਦੇ ਹਾਂ। ਲਓ ਵੀ ਮਿੱਤਰੋ, ਘਰ ਆਪਾਂ ਆ ਗਏ ਸੀਗੇ ਤੇ ਅੱਜ ਆਪਾਂ ਆ ਵੀ ਕਣਕ ਵਢਾ ਦੇਣੀ ਆ ਸਾਰੀ ਜਿੰਨੀ ਰਹਿ ਗਈ। ਜਿਹੜਾ ਵਲੌਗ ਹੋਊਗਾ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵਾਢੀ ਵਾਲਾ, ਕਣਕ ਦੀ ਵਾਢੀ ਵਾਲਾ ਪਾਰਟ। ਤੇ ਜੇ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।